ਲੁਧਿਆਣਾ ਦੇ ਪਿੰਡ ਤਲਵੰਡੀ ਕਲਾਂ ਵਿੱਚ ਪੰਜਾਬ ਪੁਲਿਸ ਵੱਲੋਂ ਸਪੈਸ਼ਲ ਡੀ.ਜੀ.ਪੀ. ਗੁਰਪ੍ਰੀਤ ਦਿਓ ਅਤੇ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਦੀ ਅਗਵਾਈ ਵਿੱਚ ਚੱਲੇ ਆਪਰੇਸ਼ਨ ਕਾਸੋ ਦੌਰਾਨ ਤਿੰਨ ਵਿਅਕਤੀਆਂ ਨੂੰ ਚਿੱਟੇ ਸਣੇ ਗ੍ਰਿਫਤਾਰ ਕੀਤਾ ਗਿਆ। ਇਸ ਮੌਕੇ ਸਪੈਸ਼ਲ ਡੀ.ਜੀ.ਪੀ. ਗੁਰਪ੍ਰੀਤ ਦਿਓ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਚਲਾਏ ਗਏ ਯੁੱਧ ਨਸ਼ਿਆਂ ਵਿਰੁੱਧ ਅਭਿਆਨ ਦੇ ਤਹਿਤ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਵੇਗਾ। ਕੀ ਕਹਿਣਾ ਹੈ ਪੰਜਾਬ ਪੁਲਿਸ ਦੇ ਸਪੈਸ਼ਲ ਡੀ.ਜੀ.ਪੀ. ਦਾ, ਆਓ ਵੇਖਦੇ ਹਾਂ ਪੰਜਾਬ ਖਬਰ ਚੌਵੀ ਦੀ ਇਹ ਵਿਸ਼ੇਸ਼ ਰਿਪੋਰਟ।
ਅੱਜ ਅਸੀਂ ਇੱਥੇ ਅ, ਇੱਕ ਕਾਰਡਨ ਐਂਡ ਸਰਚ ਆਪਰੇਸ਼ਨ ਕੀਤਾ ਹੈ ਅ, ਤਲਵੰਡੀ ਕਲਾਂ ਪਿੰਡ ਵਿੱਚ। ਇੱਥੇ ਸਰਪੰਚ ਅ, ਤਲਵੰਡੀ ਕਲਾਂ ਵੀ ਪ੍ਰੈਜ਼ੈਂਟ ਹੈਗੇ ਨੇ, ਕਮਿਸ਼ਨਰ ਆਫ ਪੁਲਿਸ ਸਵਪਨ ਸ਼ਰਮਾ ਜੀ ਵੀ ਔਰ ਹਰਪਾਲ ਸਿੰਘ ਜੀ, ਡੀਸੀਪੀ ਇਨਵੈਸਟੀਗੇਸ਼ਨ। ਸੋ ਇਹ ਅ, ਜਿਹੜੀ ਮੁਹਿੰਮ ਹੈ ਅ, ਯੁੱਧ ਨਸ਼ਿਆਂ ਵਿਰੁੱਧ, ਇਹਦਾ ਮੰਤਵ ਹੈ ਕਿ ਅਸੀਂ ਅ, ਇੱਕ ਤਾਂ ਇਨਫੋਰਸਮੈਂਟ ਕਰੀਏ ਕਿ ਐਨਡੀਪੀਐਸ ਐਕਟ ਵਿੱਚ ਜਿਹੜੇ ਜਿਹੜੇ ਲੋਕ ਕੰਮ ਕਰ ਰਹੇ ਹੈ, ਸਮਗਲਰਸ ਹੈ, ਉਹਨਾਂ ਨੂੰ ਆਇਡੈਂਟੀਫਾਈ ਕਰਕੇ ਉਹਨਾਂ ਨੂੰ ਅ, ਉਹਨਾਂ ਤੇ ਪ੍ਰੈਸ਼ਰ ਪਾਈਏ ਔਰ ਦਬਾਅ ਪਾਈਏ ਕਿ ਉਹ ਉਸ ਕੰਮ ਨੂੰ ਛੱਡ ਦੇਣ। ਤੇ ਇਹਦੇ ਵਿੱਚ ਅਸੀਂ ਅੱਜ ਜਿਹੜਾ ਇੱਕ ਆਪਰੇਸ਼ਨ ਪਲਾਨ ਕੀਤਾ ਸੀ, ਇਹ ਸਟੇਟ ਵਾਈਡ ਆਪਰੇਸ਼ਨ ਹੈ, ਅ, ਸਾਰੇ ਜ਼ਿਲ੍ਹਿਆਂ ਵਿੱਚ ਚੱਲ ਰਿਹਾ ਹੈ। ਤੇ ਇੱਥੇ ਕਮਿਸ਼ਨਰ ਪੁਲਿਸ ਨੇ ਤਲਵੰਡੀ ਕਲਾਂ ਨੂੰ ਆਇਡੈਂਟੀਫਾਈ ਕੀਤਾ ਸੀ because ਇੱਥੇ ਛੱਬੀ ਮੇਨ ਸਮਗਲਰਸ ਹੈ ਜੋ ਕਿ ਆਪਰੇਟ ਕਰਦੇ ਹੈ। ਔਰ ਅੱਜ ਵੀ ਜਦੋਂ search and cordon and search ਹੋਈ ਹੈ ਤਾਂ ਆਲਮੋਸਟ ਤਿੰਨ ਬੰ- ਤਿੰਨ ਲੋਕ ਮਿਲੇ ਹੈ ਜਿਨ੍ਹਾਂ ਦੇ ਕੋਲ ਅ, ਚਿੱਟਾ ਬਰਾਮਦ ਹੋਇਆ। ਐਫ ਆਈ ਆਰਸ ਹੋਈਆਂ ਨੇ ਇੱਕ ਮਾਰਚ ਤੋਂ ਲੈ ਕੇ ਹੁਣ ਤੱਕ ਤੇ ਤਕਰੀਬਨ ਸੱਤ ਸੌ ਅਕਿਊਜ਼ਡ ਨੂੰ ਅਰੈਸਟ ਕਰਕੇ ਇਹਨਾਂ ਐਫ ਆਈ ਆਰਾਂ ਵਿੱਚ ਅ, ਜੇਲ੍ਹ ਭੇਜਿਆ ਗਿਆ ਹੈ। ਡਿਮੋਲੀਸ਼ਨਸ ਵੀ ਅ, ਕਿੰਨੀਆਂ ਹੋਈਆਂ? ਉਹ ਹਾਂ, ਚੌਦਾਂ ਚੌਦਾਂ ਡਿਮੋਲੀਸ਼ਨਸ ਹੋਈਆਂ ਨੇ ਔਰ ਇਸ ਪਿੰਡ ਵਿੱਚ ਵੀ ਅ, ਦੋ ਡਿਮੋਲੀਸ਼ਨਸ ਹੋਈਆਂ।